Everyone, God bless you. ਮੈਂ PASTOR GURPIAR HERON ਔਰ ਅੱਜ ਅਸੀਂ ਪਿੰਡ ਮਾਖਾ ਜ਼ਿਲ੍ਹਾ ਮਾਨਸਾ ਦੇ ਵਿੱਚ ਆਏ ਹਾਂ ਇੱਕ ਪਰਿਵਾਰ ਦੇ, ਔਰ ਅੱਜ ਅਸੀਂ ਘਰ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਮੌਕਾ ਦਿੱਤਾ ਆਉਣ ਦਾ। ਉਹਨਾਂ ਦੀ ਅਸੀਂ ਪ੍ਰੋਬਲਮ ਦੇ ਬਾਰੇ ਸੁਣਿਆ ਸੀਗਾ ਕਿ ਉਹਨਾਂ ਦੇ ਘਰ ਵਿੱਚ ਕੁਝ ਪ੍ਰੋਬਲਮ ਹੈ, ਉਹਨਾਂ ਦੀ ਵਾਈਫ ਨੂੰ ਕੁਝ ਪ੍ਰੋਬਲਮ ਹੈ। ਔਰ ਅੱਜ ਮੈਂ ਇਸ ਘਰ ਦੇ ਵਿੱਚ ਆਇਆ ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਅੱਜ ਮੇਰਾ ਆਉਣਾ ਇਸ ਘਰ ਦੇ ਵਿੱਚ ਬਲੈਸਿੰਗ ਦਾ ਕਾਰਨ ਹੈ। ਔਰ ਆਈਏ ਅਸੀਂ ਪਰਿਵਾਰ ਨੂੰ ਪੁੱਛਾਂਗੇ ਕੀ ਕੀ ਪ੍ਰੋਬਲਮਾਂ ਨੇ ਇਸ ਘਰ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਅਸੀਂ ਪ੍ਰਾਰਥਨਾਵਾਂ ਕਰਾਂਗੇ ਔਰ ਮੇਰਾ ਪਰਮੇਸ਼ਰ ਅੱਜ ਫ੍ਰੀ ਕਰੇਗਾ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੀਨ। ਅਸ ਮੈਂ ਪਹਿਲਾਂ ਬੋਲ ਕੇ ਦੱਸ ਕੇ ਹਟਿਆ ਤੁਹਾਨੂੰ ਕਿ ਇਸ ਪਿੰਡ ਦੇ ਵਿੱਚ ਅਸੀਂ ਆਏ ਹਾਂ। ਅਸੀਂ ਵਿਊ ਲਵਾਂਗੇ ਕਿ ਇਸ ਪਰਿਵਾਰ ਦੇ ਵਿੱਚ ਕੀ ਪ੍ਰੋਬਲਮ ਹੈ। ਓਕੇ, ਕੀ ਪ੍ਰੋਬਲਮ ਹੈ ਤੁਹਾਡੀ, ਤੁਸੀਂ ਬੋਲ ਕੇ ਦੱਸੋ ਜਰਾ, ਕੀ ਪ੍ਰੋਬਲਮ ਹੈ ਤੁਹਾਡੀ ਕੈਮਰੇ ਵਿੱਚ?
ਮੈਨੂੰ ਬੁਖਾਰ ਰਹਿੰਦਾ ਜੀ, ਨਮੂਨੀਆ ਹੋ ਰਿਹਾ ਵੀ ਛਾਤੀ ਤੋਂ ਮੈਨੂੰ ਸਾਹ ਨਹੀਂ ਆਉਂਦਾ, ਦਸ ਬਾਰਾਂ ਦਿਨ ਹੋ ਗਏ।
ਹੂੰ
ਦਵਾਈ ਲੈਣ ਦੇ ਬਾਵਜੂਦ ਵੀ ਠੀਕ ਨਹੀਂ ਹੁੰਦੇ।
ਬਾਵਜੂਦ ਵੀ ਠੀਕ ਨਹੀਂ ਜੀ।
ਅਹ ਦਵਾਈ ਕਿੰਨੇ ਟਾਈਮ ਤੋਂ ਤੁਸੀਂ ਲੈ ਰਹੇ ਹੋ?
ਦਸ ਬਾਰਾਂ ਦਿਨ ਹੀ ਹੋ ਗਏ ਜੀ।
ਕੋਈ ਦਵਾਈ ਨਾਲ ਫਰਕ ਪੈ ਰਿਹਾ?
ਦਵਾਈ ਨਾਲ ਫਰਕ ਨਹੀਂ ਜੀ, ਬਸ ਨੀਂਦ ਤਾਂ ਜਮੀ ਨਹੀਂ ਆਉਂਦੀ ਰਾਤ।
ਓਕੇ, ਤੁਹਾਨੂੰ ਵਿਸ਼ਵਾਸ ਹੈ ਕਿ ਅੱਜ ਤੁਸੀਂ ਠੀਕ ਹੋ ਰਹੇ ਹੋ?
ਹਾਂਜੀ ਹਾਂਜੀ ਵਿਸ਼ਵਾਸ ਹੈ।
ਹਾਂ, ਵਿਸ਼ਵਾਸ ਹੈ ਜੀ।
ਹਾਲੇਲੂਇਆ। ਇਹ ਅੱਜ ਦੱਸ ਰਹੇ ਨੇ ਕਿ ਨਮੂਨੀਆ ਇਹਨਾਂ ਨੂੰ, ਆ ਕਾਫੀ ਦਿਨਾਂ ਤੋਂ ਬਿਮਾਰ ਸੀ, ਦਵਾਈ ਵੀ ਖਾਂਦੇ ਆ ਰਹੇ ਸੀ, ਦਿਲ ਦਵਾਈ ਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਅੱਜ ਇਹਨਾਂ ਨੂੰ ਵਿਸ਼ਵਾਸ ਹੈ ਕਿ ਅੱਜ ਪਰਮੇਸ਼ਰ ਦਾਸ ਸਾਡੇ ਘਰੇ ਆਉਣਗੇ ਤੇ ਅਸੀਂ ਅ, ਚੰਗੇ ਹੋਵਾਂਗੇ। ਔਰ ਮੇਰਾ ਬਲੀਵ ਹੈ ਕਿ ਜਦੋਂ ਪ੍ਰਾਰਥਨਾ ਹੋਏਗੀ, ਪ੍ਰਾਰਥਨਾ ਤੋਂ ਬਾਅਦ ਇਹ ਬਿਲਕੁਲ ਫ੍ਰੀ ਹੋਣਗੇ। ਅਸੀਂ ਪ੍ਰਾਰਥਨਾ ਦੀ ਵੀਡੀਓ ਜਦੋਂ ਬਣਾਵਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਔਰ ਸੰਡੇ ਤੁਸੀਂ ਇਹਨਾਂ ਦੀ ਗਵਾਹੀ ਸੁਣੋਗੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਵਿੱਚ, ਆਮੀਨ।
ਆਮੀਨ।
ਆਮੀਨ।